ਇੱਕ ਵਿਲੇਜ ਕੌਂਸਲ ਕਮੇਟੀ ਮੈਂਬਰ ਹੋ ਜੇਗਾ ਤੇ ਕੋਈ ਨਾ ਰਹਿ ਜਾਏ ਸਿਕੂਲਾ ਕਿਸੇ ਨੂੰ ਨਸ਼ਾ ਕਰਨ ਨਹੀਂ ਦਿਵਾਗਾ ਕਿ ਮੈਂ ਕਿਸੇ ਵੀ ਨਸ਼ਾ ਕਰ ਤੋਂ ਰੋਕਾਂ ਅੱਜ ਗਰਦਾਸਪੁਰ ਦੇ ਵਿੱਚ ਜੋ ਨਸ਼ਿਆਂ ਦੇ ਵਿਰੁੱਧ ਜਿਹੜੀ ਕੈਂਪੇਨ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੇ ਨੈਸ਼ਨਲ ਕਲਵਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਚਲਾਈ ਆ ਉਹਦੇ ਵਿੱਚ ਦੇਖਣ ਨੂੰ ਮਿਲਿਆ ਵੀ ਜਿੰਨੇ ਵੀ ਸਾਡੇ ਸਰਪੰਚ ਸਹਿਬਾਨ ਚੇਅਰਮੈਨ ਸਹਿਬਾਨ ਕੌਂਸਲਰ ਜਿੰਨੇ ਵੀ ਸਾਡੇ ਨਮਾਇंदे ਨੇ ਉਹ ਸਾਰਿਆਂ ਨੇ ਵੱਧ ਚੜ ਕੇ ਹਿੱਸਾ ਲਿਆ ਇਹ ਇੱਕ ਜਨ ਅੰਦੋਲਨ ਬਣ ਚੁੱਕਾ ਵਾ ਤੇ ਜਿਹੜਾ ਜ਼ਹਿਰ ਆ ਇਹਦਾ ਜਲਦੀ ਸਫਾਇਆ ਹੋਊਗਾ ਅਤਵਾਦ ਦਾ ਵੀ ਦੌਰ ਹੀ ਜਦੋਂ ਜਦੋਂ ਲੋਕਾਂ ਨੇ ਆਪਮਾਨ ਬਣਾ ਲਿਆ ਜਦੋਂ ਜਨ ਅੰਦੋਲਨ ਬਣ ਗਿਆ ਉਦੋਂ ਅਤਵਾਦ ਖਤਮ ਹੋ ਗਿਆ ਉਸੇ ਤਰ੍ਹਾਂ ਹੀ ਅੱਗੇ ਵੀ ਅਸੀਂ ਗੱਲਾਂ ਕਰਦੇ ਨੇ ਆ ਵੀ ਵੇਖੋ ਸਰਕਾਰ ਸੰਸੀਰ ਹੈ ਪਿਛਲੇ 3 ਸਾਲਾਂ ਤੋਂ ਸਾਡੇ ਸਰਕਾਰ ਦੇ ਕਿਸੇ ਵੀ ਨੁਮਾਇंदे ਨੇ ਨਾ ਸਾਡੇ ਕੇ ਸਰਪੰਚ ਨਾ ਸਾਡੇ ਚੇਅਰਮੈਨ ਨਾ ਸਾਡੇ ਕੇ ਐਮਐਲਏ ਨਾ ਕਿਸੇ ਸਾਡੇ ਮੰਤਰੀ ਨਾ ਕਿਸੇ ਸਾਡੇ ਕੋਹ ਵੱਡੇ ਲੀਡਰ ਨੇ ਨਾ ਕਿਸੇ ਥਾਣੇ 'ਚ ਕਿਸੇ ਸਮਗਲਰ ਦੇ ਪਿੱਛੇ ਫੋਨ ਕੀਤਾ ਹੋ ਨਾ ਕਿਸੇ ਐਸਐਸਪੀ ਦਫਤਰ ਕੇ ਸਾਡੇ ਨੁਮਾਇंदे ਨੇ ਫੋਨ ਕੀਤਾ ਹੋ ਹਾਂ ਇਹ ਭਾਵੇਂ ਫੋਨ ਕੀਤਾ ਹੋਵੇ ਵੀ ਜੇ ਕੋਈ ਸਮਗਲਰ ਫੜਿਆ ਇੱਥੇ ਖਖਤ ਕਾਰਵਾਈ ਕਰਿਓ ਇਹ ਬਾਹਰ ਨਾ ਨਿਕਲੇ ਕਿਸੇ ਨੂੰ ਛਡਾਉਣ ਲਈ ਨਹੀਂ ਕੀਤਾ ਪੁਰਾਣੀਆਂ ਸਰਕਾਰਾਂ ਜੇ ਆਪਾਂ ਵੇਂਦੇ ਰਹੇ ਪੁਸ਼ਤ ਆਪਣਾਈ ਚਲਦੀ ਰਹੀ ਆ ਭਾਵੇਂ ਕਾਲੀ ਦਲ ਦੀ ਸਰਕਾਰ ਰਹੀ ਆ ਭਾਵੇਂ ਕਾਂਗਰਸ ਦੀ ਸਰਕਾਰ ਰਹੀ ਆ ਮਗਰ ਪਹਿਲਾਂ ਪਿੰਡਾਂ 'ਚੋਂ ਨੁਮਾਇੰਦਿਆਂ ਜਾਣਾ ਜੇ ਨਾ ਗੱਲ ਪਾਨੀ ਫਿਰ ਐਮ ਐਲ ਏ ਮੰਤਰੀਆਂ ਨੇ ਵੀ ਮਗਰ ਪੁਸ਼ਤ ਆਪਣਾਈ ਕਰਨੀ ਐੱਸ ਐੱਸ ਪੀ ਦਫਤਰ ਡੀ ਆਈ ਜੀ ਆਈ ਤੱਕ ਫੋਨ ਹੋ ਕੇ ਉਹਨਾਂ ਬੰਦਿਆਂ ਨੂੰ ਛਡਾਇਆ ਜਾਣਾ ਇਹ ਤਾਂ ਹੀ ਹੈ ਜਿਹੜਾ ਨਿੱਕਾ ਬੂਟਾ ਸੀ ਹੌਲੀ ਹੌਲੀ ਵੱਡਾ ਰੁੱਖ ਬਣ ਗਿਆ ਤੇ ਪਿੰਡ ਪਿੰਡ ਗਲੀ ਗਲੀ ਮੱਲੇ ਮੱਲੇ ਜ਼ਹਿਰ ਵੜ ਗਿਆ ਹੁਣ ਸਰਕਾਰ ਨੇ ਇੱਕ ਤਰਫਾ ਹੀ ਕਰ ਲਿਆ ਵਾ ਕਿ ਇਹ ਜ਼ਹਿਰ ਜਿਹੜਾ ਉਹ ਖਤਮ ਕਰਨਾ ਪਰਮਾਤਮਾ ਕਿਰਪਾ ਕਰੇ ਇਹ ਜਿਹੜਾ ਯੁੱਧ ਨਸ਼ਿਆਂ ਵਿਰੋਧਿਆ ਇਹ ਯੁੱਧ ਲੋਕ ਜਿੱਤਣਗੇ ਤੇ ਨਸ਼ਿਆਂ ਵਾਲੇ ਹਾਰਨਗੇ ਸਮਗਲਰ ਜਾਂ ਤੇ ਕੰਮ ਛੱਡ ਦੇਣਗੇ ਤੇ ਜਾਂ ਫਿਰ ਇਹਨਾਂ ਨੂੰ ਪਰਚੇ ਕਰ ਕਰਕੇ ਜੇਲ੍ਹਾਂ ਦੇ ਵਿੱਚ ਭੇਜਾਂਗੇ ਅੱਜ ਜਿਹੜੀ ਅਸੀਂ ਸਾਥੀਆਂ ਨਾਲ ਇੱਥੇ ਬਹਿ ਕੇ ਗੱਲਾਂ ਬਾਤਾਂ ਕੀਤੀਆਂ ਜਾਂ ਜਿਹੜੀ ਸੋਚ ਕਾਇਮ ਕੀਤੀ ਉਹਦੇ ਵਿੱਚ ਇਹੋ ਹੀ ਕਿਹਾ ਕਿ ਜੇ ਕੋਈ ਸਮਗਲਰ ਫੜਿਆ ਜਾਂਦਾ ਆਪ ਤੇ ਤੁਸੀਂ ਸਾਨੂੰ ਪਤਾ ਵਾ ਕਿ ਜਿਹੜੇ ਸਮਗਲਰ ਉਹਨਾਂ ਦੀ ਸਪੋਰਟ ਨਹੀਂ ਕਰਨੀ ਪਰ ਜਿਹੜੇ ਦੂਜੀਆਂ ਪਾਰਟੀਆਂ ਦੇ ਬੰਦੇ ਵੀ ਆ ਜਾਂ ਕੋਈ ਆਪਦੀ ਜ਼ਮੀਨ ਦੇ ਨੰਬਰ ਲਵਾ ਕੇ ਜਮਾਨਤੀਆ ਬੰਦਾ ਜਾਂ ਕੋਈ ਨੰਬਰਦਾਰ ਕਵਾਈ ਪਾਉਂਦਾ ਉਹਨਾਂ ਨੂੰ ਵੀ ਰੋਕੋ ਕਿ ਇਹ ਜਿਹੜੇ ਜ਼ਹਿਰ ਦੇ ਕਾਰੋਬਾਰ ਕਰਨ ਵਾਲੇ ਲੋਕ ਇਹ ਕਿਸੇ ਦੇ ਸਕੇ ਨਹੀਂਗੇ ਇਹਨਾਂ ਨੂੰ ਜਾਂ ਤੇ ਇਲਾਕੇ ਚ ਜਾਣਦੀਏ ਤੇ ਜਾਏ ਫਿਰ ਆਪਦਾ ਪਿੰਡ ਛੱਡ ਕੇ ਹੋਰ ਬੰਦੇ ਨਿਕਲ ਨਿਕਲ ਜਾਣ ਇੱਥੇ ਨਾ ਰਹਿਣ ਇਹ ਸਾਧ ਸੰਗਤ ਇਹ ਵਿਸ਼ਵਾਸ ਤੋਂ ਆਉਂਦੇ ਆ ਕਿ ਜਿਹੜਾ ਸਾਡਾ ਪੰਜਾਬ ਆ ਇਹ ਮੂੜ ਤੋਂ ਰੰਗਲਾ ਪੰਜਾਬ ਬਣੂਗਾ ਇਹ ਪੰਜਾਬ ਫਿਰ ਤੋਂ ਉਹੀ ਗੁਰੂਆ ਪੀਰਾਂ ਦੀ ਚਰਨਛੋਹ ਪ੍ਰਾਪਤ ਰਤੀ ਸ਼ਿੰਝਾ ਮੇਲਿਆਂ ਕੋਲ ਕਬਟੀਆਂ ਵਾਲਾ ਪੰਜਾਬ ਨੰਬਰ ਇਤੋਂ ਵੱਡੇ ਵੱਡੇ ਅਫਸਰ ਬੰਨਗੇ ਮੈਂ ਧੰਨਵਾਦ ਵੀ ਕਰਦਾ ਸਾਡੇ ਐਸਐਸਪੀ ਗੁਰਦਾਸਪੁਰ ਐਸਐਸਪੀ ਪਟਿਆਲਾ ਸਾਡੇ ਡੀਸੀ ਗੁਰਦਾਸਪੁਰ ਦਲਵਿੰਦਰ ਜੀ ਜੀ ਦਾ ਇਹਨਾਂ ਨੇ ਮੈਨੂੰ ਦੱਸਿਆ ਵੀ ਇਹ ਇੱਥੇ ਆਪਦੀ ਤਰਫੋਂ ਆਈਏਐਸ ਤੇ ਆਈਪੀਐਸ ਦੀ ਜਿਹੜੀ ਉਹ ਪੜ੍ਹਾਈ ਕਰਾਉਂਦੇ ਆ ਜਿਹੜੇ ਕਿ ਬੱਚਿਆਂ ਨੂੰ ਅੱਗੇ ਸੁਪਨਾ ਹੁੰਦਾ ਹੈ ਵੀ ਚੰਡੀਗੜ੍ਹੋਂ ਕਲਾਸਾਂ ਲਾਉਣੀਆਂ ਕਿ ਦਿੱਲੀੋਂ ਕਲਾਸਾਂ ਲਾਉਣੀਆਂ ਵੱਡੇ ਸ਼ਹਿਰਾਂ 'ਚ ਵੱਧ ਖਰਚਿਆਂ ਤੇ ਇਹ ਜਿਹੜੇ ਇਹ ਕੋਰਸੇ ਆਉਂ ਕਰਾਏ ਜਾਂਦੇ ਹੀ ਅੱਜ ਸਾਡੇ ਗਰਦਾਸਪੁਰ ਸਾਡੇ ਤਰਨਤਾਰਨ ਹਰ ਜਗ੍ਹਾ ਤੇ ਸਾਡੇ ਜਿਹੜੇ ਅਫਸਰ ਸਬੰਾਨ ਨੇ ਉਹ ਵਧੀਆ ਲੱਗੇ ਆ ਇਹ ਅਫਸਰ ਸਾਡੇ ਵੀ ਚਾਹੁੰਦੇ ਆ ਕਿ ਸਾਡੇ ਬੱਚੇ ਪੜ੍ਹ ਲਿਖ ਕੇ ਆਈਐਸ ਆਈਪੀਐਸ ਕਲੀਅਰ ਕਰਕੇ ਐਸਐਸਪੀ ਡੀਸੀ ਲੱਗਣ ਤੇ ਨਾਲ ਜਿਹੜੇ ਸਾਡੇ ਪਲੇਅਰ ਅਧਿਕਾਰੀ ਨੇ ਜਗਰਾਜ ਜੀ ਜਿਹੜੇ ਹਾਕੀ ਦੇ ਪਲੇਅਰ ਸਨ ਇਹ ਅੱਜ ਇੱਥੇ ਐਸਪੀ ਨਿਯੁਕਤ ਨੇ ਸਾਡੇ ਗਰਦਾਸਪੁਰ ਦੇ ਵਿੱਚ ਜਦੋਂ ਕੋਈ ਅਫਸਰ ਪਲੇਅਰ ਬਣ ਕੇ ਵੀ ਵੱਡੇ ਅਹੁਦੇ ਤੇ ਪਹੁੰਚਦਾ ਤੇ ਉਹਨੂੰ ਵੇਖ ਕੇ ਵੀ ਚੰਗਾ ਲੱਗਦਾ ਬੱਚਿਆਂ ਨੂੰ ਚੰਗੀ ਮਨਚ ਦੇ ਵਿੱਚ ਭਾਵਨਾ ਪੈਦਾ ਹੁੰਦੀ ਆ ਕਿ ਮੈਂ ਵੀ ਕੋਈ ਗੇਮ ਕਰਾਂ ਤੇ ਗੇਮ ਕਰਕੇ ਮੈਂ ਵੀ ਵੱਡੇ ਅਹੁਦੇ ਤੇ ਮੈਂ ਵੀ ਕੋਈ ਡੀਸੀ ਐਸਐਸਪੀ ਜਾਂ ਆਈਜੀ ਵੱਡੇ ਰੰਕਾਂ ਤੱਕ ਪਹੁੰਚ ਸਕਦਾ ਜਦੋਂ ਚੰਗਾ ਕੰਮ ਕਰੀਏ ਉਹਦੀ ਲੋਕ ਸਲਾਹਗਾ ਕਰਦੀ ਆ ਇਹ ਸਾਡੇ ਐਸਐਸਪੀ ਪਟਾਲਾ ਐਸਐਸਪੀ ਗਰਦਾਸਪੁਰ ਤੇ ਡੀਸੀ ਗਰਦਾਸਪੁਰ ਨੇ ਆਈਐਸਆਈਪੀਐਸ ਦਾ ਆਪਦੇ ਖਰਚੇ ਤੇ ਇਹ ਖੁਦ ਵੀ ਮੈਨੂੰ ਪਤਾ ਲੱਗਾ ਵੀ ਆਪ ਵੀ ਇੱਥੇ ਬੱਚਿਆਂ ਨੂੰ ਕਲਾਸਾਂ ਦੇ ਵਿੱਚ ਪੜਾਉਂਦੇ ਆ ਜਾਣਕਾਰੀ ਦਿੰਦੇ ਆ ਤੇ ਜਦੋਂ ਕੋਈ ਕਿਸੇ ਰੈਂਕ ਤੇ ਵਰਦੀ ਪਾ ਕੇ ਬੈਠਾ ਵੇ ਜਦੋਂ ਉਹ ਪੜ੍ਹਾਈ ਕਰਾਉਣ ਬੱਚਿਆਂ ਨੂੰ ਤੇ ਬੱਚਿਆਂ ਦੀ ਉਹਦੇ ਵਿੱਚ ਹੋਰ ਵੱਡੀ ਮਦਦ ਹੋ ਜਾਂਦੀ ਆ ਜਦੋਂ ਸਾਡੇ ਪਿੰਡਾਂ ਦੇ ਵਿੱਚ ਸਾਡੇ ਸ਼ਹਿਰਾਂ ਦੇ ਵਿੱਚ ਜਿਹੜੇ ਕੋਰਸ ਵੱਡਿਆਂ ਸ਼ਹਿਰਾਂ 'ਚ ਹੁੰਦੇ ਸੀ ਵੱਧ ਪੈਸਿਆਂ ਨਾਲ ਉਹ ਫ੍ਰੀ ਦੇ ਵਿੱਚ ਇੱਥੇ ਹੋਣ ਲੱਗਣਗੇ ਤੇ ਬੱਚੇ ਕਿਉਂ ਨਾ ਆਈਏ ਐਸਆਈਪੀਐਸ ਕਲੀਅਰ ਕਰਕੇ ਵੱਡੇ ਵੱਡੇ ਅਫਸਰ ਬਣਨਗੇ 31 ਮਈ ਡੈਡਲਾਈਨ ਦਿੱਤੀ ਗਈ ਸੀ ਵੀ ਨਸ਼ਾ ਖਤਮ ਕੀਤਾ ਜਾਏਗਾ ਪੰਜਾਬ ਦੇ ਵਿੱਚੋਂ ਲੱਗਦਾ ਵੀ ਹੋ ਪਾਏਗਾ ਜੀ ਬਿਲਕੁਲ ਜਿਹੜੇ ਹਿਸਾਬ ਨਾਲ ਲੋਕ ਚੱਲ ਪਿਆ ਮੈਂ ਤੇ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਜਦੋਂ ਅਤਵਾਦ ਦਾ ਦੌਰ ਹੀ 2 ਮਹੀਨਿਆਂ 'ਚ ਲੋਕਾਂ ਜਦੋਂ ਕਰ ਲਿਆ ਤਾਂ ਹੀ ਆ ਵੀ ਅਸੀਂ ਖਤਮ ਕਰਨਾ ਅਤਵਾਦ 2 ਮਹੀਨਿਆਂ 'ਚ ਅਤਵਾਦ ਖਤਮ ਹੋ ਗਿਆ ਸੀ ਤੇ ਇਹ ਵੀ ਯਾਰ ਜਿਹੜਾ ਵਾ ਇਹ ਕੋਈ ਢੀ ਵੱਡੀ ਗੱਲ ਨਹੀਂ ਵੇਖੋ ਸਰਕਾਰ ਸੰਸੀਅਰ ਆ ਪੁਲਿਸ ਸਾਡੀ ਸਨਸੀਅਰ ਆ ਸਾਡਾ ਸਿਵਲ ਜਿਹੜਾ ਡਿਪਾਰਟਮੈਂਟ ਜਿੰਨੇ ਵੀ ਆ ਸਾਰੇ ਹੀ ਸਨਸੀਅਰ ਨੇ ਨਸ਼ਾ ਬੰਦ ਕਰ ਲਈ ਤਤਪਰ ਨੇ ਹੁੰਦਾ ਕੀ ਜਦੋਂ ਪੁਲਿਸ ਪਰਚਾ ਕਰਦੀ ਪਿੰਡਾਂ 'ਚ ਮੋਤ ਪਰ ਜਾ ਕੇ ਜ਼ਮਾਨਤਾਂ ਦੇਣ ਤੋਰ ਪੈਂਦੇ ਨੰਬਰਦਾਰ ਗਵਾਈਆਂ ਪਾਉਣ ਲੱਪੇ ਹੁਣ ਤੇ ಗ್ರಾಮ ਸਭਾ ਦੇ ਜਲਾਸਤ ਕੇ ਸਰਪੰਚਾਂ ਨੇ ਪਿੰਡਾਂ 'ਚ ਮਤੇ ਪਾਤੇ ਆ ਵੀ ਕੋਈ ਵੀ ਵਿਅਕਤੀ ਜੇ ਕੋਈ ਸਮਗਲਰ ਫੜਿਆ ਜਾਂਦਾ ਉਹਦੀ ਨਾ ਕੋਈ ਗਵਾਹੀ ਪਾਊਗਾ ਨਾ ਕੋਈ ਦੀ ਜ਼ਮਾਨਤ ਦੇਊਗਾ ਤੇ ਜਦੋਂ ਇਹ ਜਿਹੜੇ ਯਹਰ ਦਾ ਕਾਰੋਬਾਰ ਕਰਨ ਵਾਲੇ ਜੇਲਾਂ 'ਚ ਜਾਣਗੇ ਤੇ ਇਹ ਯਹਰ ਆਪੇ ਬੰਦ ਹੋਊਗਾ ਜਦੋਂ ਸਪਲਾਈ ਚੇਨ ਟੁੱਟ ਗਈ ਤੇ ਆਪੇ ਵੇਖੋ ਤੇ ਆਪੇ ਨਸ਼ਾ ਬੰਦ ਹੋ ਜਾਣਾ ਸਰ ਜਿਹੜੀ ਵਿਰੋਧੀਆਂ ਵੱਲੋਂ ਟ੍ਰੋਲਿੰਗ ਕੀਤੀ ਜਾ ਰਹੀ ਆ ਵੀ ਛੋਟੇ ਜਿਹੜੇ ਨਸ਼ਾ ਤਸਕਰਾਂ ਜਿਹੜੇ ਨਸ਼ਾ ਕਰਦੇ ਆ ਮਗਰ ਉਹਨਾਂ ਤੇ ਜਿਹੜੀ ਆ ਕਾਰਵਾਈ ਹੋ ਰਹੀ ਆ ਤਸਕਰਾਂ ਤੇ ਕਾਰਵਾਈ ਕੋ ਤੁਹੀਂ ਮੇਰੇ ਭਰਾਓ ਲੋਕਤੰਤਰ ਦਾ ਚੌਥਾ ਥਾਂ ਮੈਂ ਹਾਂ ਕਿਉਂਕਿ ਪ੍ਰੈਸ ਜਿਹੜੀ ਆ ਉਹਨੂੰ ਸਾਰਾ ਪਤਾ ਹੁੰਦਾ ਪਿੰਡਾਂ ਬਾਰੇ ਵੀ ਇਲਾਕੇ ਬਾਰੇ ਵੀ ਉਂ ਚਲੋ ਜੇ ਨਾ ਕਿਤੇ ਬੋਲਣ ਕਿਉਂਕਿ ਸਮਗਲਰਾਂ ਦੇ ਬਾਰੇ ਪੈਰ ਪਾਉਣਾ ਵੀ ਬੜਾ ਔਖਾ ਲੱਗਦਾ ਸੀ ਪੁਰਾਣੀਆਂ ਸਰਕਾਰਾਂ ਦੇ ਵਿੱਚ ਹੁਣ ਤੁਸੀਂ ਵੀ ਖੁੱਲ ਕੇ ਬੋਲਣ ਲੱਪੇ ਜੀ ਵੀ ਫਲਾਣੇ ਥਾਂ ਫਲਾਣਾ ਸਮਗਲਰ ਵੇਚਦਾ ਪੁਲਿਸ ਨੂੰ ਵੀ ਰਾਣੀਆਂ ਸਰਕਾਰਾਂ ਦੇ ਵਿੱਚ ਇਹੋ ਕੋਜੀ ਚੱਲਦਾ ਰਿਹਾ ਜਿਹੜੀ ਉਹ ਗੱਲ ਕਰਦੇ ਪਏ ਆ ਮਾਨ ਸਾਹਿਬ ਨੇ ਕਹਿਤਾ ਵੀ ਹੌਲੀ ਹੌਲੀ ਵੱਡਿਆਂ ਦੀ ਵੀ ਵਾਰੀ ਆਊਗੀ ਵੱਡਿਆਂ ਦੇ ਘਰ ਵੀ ਟੈਣਗੇ ਵੱਡਿਆਂ ਤੇ ਵੀ ਪਰਚੇ ਦਰਜ ਹੋਣਗੇ ਬਾਕੀ ਤੁਸੀਂ ਇਹ ਦੱਸ ਦਿਓ ਵੀ ਜਿਹੜੇ ਸਮਗਲਰਾਂ ਦੇ ਘਰ ਟੈਂਦੇ ਪਏ ਆ ਉਹਨਾਂ ਤੇ ਕਿਹਤੇ ਪੰਜ ਪਰਚੇ ਸੱਤ ਪਰਚੇ ਅੱਠ ਪਰਚੇ ਹੈਗੇ ਆ ਕਿ ਨਹੀਂ ਹੈਗੇ ਉਹਨਾਂ ਤੇ ਪਰਚੇ ਉਹ ਕੋਈ ਨਸ਼ਾ ਕਰਨ ਵਾਲੇ ਨਹੀਂਗੇ ਜਿਹੜੇ ਨਸ਼ਾ ਕਰਨ ਵਾਲੇ ਆ ਵੇਖੋ ਉਹ ਤੇ ਇੱਕ ਰੋਗੀ ਆ ਉਹਨਾਂ ਦਾ ਅਸੀਂ ਇਲਾਜ ਕਰਾਵਾਂਗੇ ਜਿਨ੍ਹਾਂ ਤੇ ਪਰਚੇ ਆ ਉਹਨਾਂ ਦੇ ਘਰ ਟੈਂਦੇ ਪਿਆ ਦੂਜੇ ਬੰਦੇ ਦਾ ਘਰ ਨਹੀਂ ਟੈਂਦਾ ਪਿਆ ਤੇ ਪਰਚੇ ਵੀ ਕੋਈ ਇਹ ਨਹੀਂ ਵੀ ਛੋਟੀ ਮੋਟੀ ਕੁਆਂਟੀਟੀ ਕਿ ਏ ਤੇ 5 ਕਿਲੋ ਕੇ ਤੇ 7 ਕਿਲੋ ਕੇ ਤੇ 10 ਕਿਲੋ ਵੱਡੇ ਵੱਡੇ ਪਰਚੇ ਹੋਏ ਆ ਤੇ ਜਿਹੜੇ ਇਹੋ ਜਿਹੇ ਸਮਗਲਰ ਆ ਵੇਖੋ ਇਹ ਉਹ ਜ਼ਹਿਰ ਆ ਇਹਦੇ ਨਾਲ ਹੋ ਸਕਦਾ 100 ਗ੍ਰਾਮ ਨਾ ਪਤਾ ਨਹੀਂ 10 ਮੁੰਡੇ ਓਵਰਡੋਇ ਨਾ ਮਰ ਜਣਗੇ 15 ਮਰ ਜਣ। ਜੇ ਅਸੀਂ ਕਿਸੇ ਦਾ ਇੱਕ ਪੁੱਤ ਵੀ ਵਿਜੋਂ ਚ ਕਾਮਯਾਬ ਹੋ ਗਏ ਨਾ ਸਮਝ ਲਓ ਸਾਡੀ ਸਾਰੀ ਗੱਲ ਸਕਾਰ ਤੇ ਆ ਗਈ। ਇਹ ਵੇਖੋ ਜਿਹੜੇ ਵਿਰੋਧੀ ਹੁੰਦੇ ਨਾ ਉਹਦਾ ਕੰਮ ਹੁੰਦਾ ਵਿਰੋਧ ਕਰਨਾ। ਉਹ ਵਿਰੋਧੀ ਕਾ ਦਾ ਜਿਹੜਾ ਵਿਰੋਧ ਨਾ ਕਰੇ ਚੰਗਾ ਕੰਮ ਜਿੰਨਾ ਮਰਜੀ ਸਰਕਾਰ ਕਰੇ ਵਿਰੋਧੀ ਦਾ ਕੰਮ ਵਿਰੋਧ ਕਰਨਾ। ਆ ਹੁਣ ਪਾਣੀ ਰੋਕਿਆ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜਾ ਹਰਿਆਣਾ ਨਜਾਇਜ਼ ਪੁਰਾਣੀਆਂ ਸਰਕਾਰਾਂ ਜੇ 47 ਤੋਂ ਲੈ ਕੇ ਅੱਜ ਤੱਕ ਲਈਆ ਤੇ ਆ ਰੋਕਿਆ ਤੇ ਇਹ ਆਂਦੇ ਨਹੀਂ ਜੀ ਇਹ ਤੇ ਜਾਣ ਬੁੱਝ ਕੇ ਕੀਤਾ ਵਾ ਵੇਖੋ ਪੰਜਾਬ ਦਾ ਪਾਣੀ ਪੰਜਾਬ 'ਚ ਰਹੂਗਾ ਪਹਿਲਾਂ ਪੰਜਾਬ ਦੇ ਖੇਤਾਂ ਦੀ ਸਿੰਚਾਈ ਹੋ ਜੇ ਸਾਡੇ ਕੋਲ ਪਾਣੀ ਬਚੂ ਤੇ ਫੇਰ ਹੀ ਪੰਜਾਬ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਢਾਈ ਦਰਿਆ ਤੇ ਪਹਿਲਾਂ ਇਹਨਾਂ ਸਾਡੇ ਪਾਕਿਸਤਾਨ ਨੂੰ ਦੇਤੇ ਆ ਕੇਂਦਰ 'ਚ ਜਿਹੜੀ ਵੀ ਸਰਕਾਰ ਆਈ ਉਹਦੀ ਤੇ ਟੇਢੀ ਨਿਗਾਹ ਰਹੀ ਹੈ ਸਾਡੇ ਪੰਜਾਬ ਵੱਲ ਪਰ ਪੰਜਾਬ ਗੁਰੂਆਂ ਪੀਰਾਂ ਦੀ ਚਰਨਛੋਹ ਪ੍ਰਾਪਤ ਧਰਤੀ ਆ ਜਿਨ੍ਹਾਂ ਨੇ ਪੰਜਾਬ ਨਾਲ ਮੱਥਾ ਲਾਇਆ ਜਾਂ ਟੇਢੀ ਨਿਗਾਹਾਂ ਵੇਖਿਆ ਉਹਦਾ ਅੰਤ ਛੇਤੀ ਹੋਇਆ ਮੋਦੀ ਸਰਕਾਰ ਦਾ ਵੀ ਅੰਤ ਛੇਤੀ ਹੋਊਗਾ ਇਹਨਾਂ ਨੇ ਪੰਜਾਬ ਨਾਲ ਜਿਹੜਾ ਮੱਥਾ ਲਾਇਆ ਉਹਦਾ ਨਤੀਜਾ ਇਹਨਾਂ ਨੂੰ ਭੁਗਤਣਾ ਪਊਗਾ